Hello guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਤੇ ਅੱਜ ਦੇ ਵਲੌਗ ਦੇ ਵਿੱਚ। ਹਾਂਜੀ ਗਾਇਸ, ਤੇ ਆਪਾਂ ਹੋ ਗਏ ਆਂ ਬਈ ਰੈਡੀ, ਠੀਕ ਹੈ। ਤੇ ਆਪਾਂ ਹੁਣ ਜਾਣਾਗਾ ਬੁਟੀਕ ਤੇ। ਬੁਟੀਕ ਤੇ ਜਾ ਕੇ ਤੁਹਾਡੇ ਲਈ ਬਹੁਤ ਵਧੀਆ ਸਰਪ੍ਰਾਈਜ਼ ਆ, ਜਿਹੜਾ ਤੁਹਾਨੂੰ ਅੱਜ ਆਪਾਂ ਸਰਪ੍ਰਾਈਜ਼ ਦੇਣਾਗਾ ਸਾਰਿਆਂ ਨੂੰ, ਠੀਕ ਹੈ। ਤੇ ਜੁੜੇ ਰਹੋ ਆਪਣੇ ਵਲੌਗ ਦੇ ਨਾਲ, ਠੀਕ ਹੈ, ਐਂਡ ਤੱਕ। ਤਾਂ ਹੁਣ ਆਪਾਂ ਖਾਣਾ ਵਗੈਰਾ ਖਾ ਲਈਏ, ਕਿਉਂਕਿ ਰਿੱਕੀ ਹੋ ਗਿਆ ਰੈਡੀ ਤੇ ਆਪਾਂ ਵੀ ਰੈਡੀ ਹੋ ਗਏ ਹਾਂ। ਤੇ ਜੁਝਾਰ ਨੂੰ ਦੇਖਦੇ ਹਾਂ ਜਾ ਕੇ ਵੀ ਰੈਡੀ ਹੋ ਗਏ ਨੇ। Then ਇਸ ਤੋਂ ਬਾਅਦ ਰੋਟੀ ਰੂਟੀ ਖਾ ਕੇ ਫਿਰ ਆਪਾਂ ਸਿੱਧਾ ਜਾਵਾਂਗੇ ਬੁਟੀਕ ਤੇ।
ਆ ਜਾਓ। ਸਾਈਕਲ ਤੇ ਝੂਟੇ ਲੈ ਕੇ ਆਇਆ।
ਇਹ ਕਹਿੰਦਾ ਵੀ ਦਾਦਾ ਜੀ, ਮੈਨੂੰ ਮੂਹਰਲੀ ਸੀਟ ਤੇ ਤੇ ਮੈਨੂੰ ਝੂਟਾ ਦਿਓ।
ਬੈਠ ਕੇ ਆਇਆਗਾ।
ਹਾਂ ਪੁੱਤ, ਬਹਿਣਾਗਾ, ਬਹਿ ਜਾਓ। ਪਹਿਲਾਂ ਗੁੰਤਾਜ ਬੈਠਦਾ ਹੁੰਦਾ ਸੀ ਛੋਟਾ।
ਹੈਂ?
ਪਹਿਲਾਂ ਮੈਂ ਕਿਹਾ ਇਹ ਸੀਟ ਗੁੰਤਾਜ ਵੇਲੇ ਦੀ ਲਵਾਈ ਸੀ ਡੈਡੀ ਨੇ।
ਹਾਂ।
ਪਹਿਲਾਂ ਮੈਂ ਕਿਹਾ ਉਹ ਬੈਠਦਾ ਸੀਗਾ, ਫਿਰ ਡੈਡੀ ਨੇ ਪਟਾਈ ਨਹੀਂ ਹੈਗੀ। ਹੈ ਉਹ ਗੁੱਗਲੂ ਰਿੱਕੀ, ਦੂਜੂ ਵੀ ਬਣਾਈ ਹੋਈ।
ਸਤਿ ਸ੍ਰੀ ਅਕਾਲ ਜੀ।
ਰਿੱਕੀ, ਦੂਜੂ ਵੀ ਬਣਾਈ।
ਲੈ ਹੋ ਗਿਆ ਜੁਝਾਰ ਤਾਂ ਡੈਡੀ ਨਾਲ ਆਟਾ ਪਿਹਾਉਣ। ਵਗ ਗਿਆ ਡੈਡੀ ਨਾਲ। ਬਾਏ। ਹੋ ਗਿਆ।
ਬੜਾ ਕਰਾ। ਲਓ ਬਈ, ਆਪਾਂ ਆਪਦੀ ਲੈਂਬੜਗਿਨੀ 'ਚ ਬੈਠ ਗਏ ਆ, ਠੀਕ ਹੈ। ਰਿੱਕੀ ਨੂੰ ਹੋ ਰੱਖਿਆ ਟੂ ਮੱਚ ਜ਼ੁਕਾਮ, ਤਾਂ ਇਹ ਰਹੇ ਨੇ ਜੁਝਾਰ ਤੋਂ ਦੂਰ, ਕਿਉਂਕਿ ਜੁਝਾਰ ਨੂੰ ਨਾ ਹੋ ਜੇ। ਤੇ ਹੁਣ ਆਪਾਂ ਚੱਲੇ ਆ। ਜੁਝਾਰ ਸਿੰਘ ਜੀ ਗਏ ਹੋਏ ਨੇ ਆਪਣੇ ਦਾਦਾ ਜੀ ਨਾਲ ਆਟਾ ਪਿਹਾਉਣ, ਤੇ ਹੁਣ ਉਹਨੂੰ ਆਪਾਂ ਚੱਕਣਾਗਾ ਚੱਕੀ ਤੋਂ, ਆਟੇ ਵਾਲੀ ਤੋਂ, ਠੀਕ ਹੈ ਬਈ। ਉਹ ਬੈਠਾ ਤਾਂ। ਆ ਜਾ। ਲਓ ਬਈ ਗਾਇਸ, ਆਪਾਂ ਕਰ ਲਿਆ ਫੇਸ ਕਵਰ ਤੇ ਆਪਾਂ ਚੱਲੇ ਹਾਂ ਹੁਣ ਮਾਰਕੀਟ। ਥੋੜਾ ਜਿਹਾ ਕੰਮ ਕਰਕੇ ਆਉਣਾ। ਇਸ ਤੋਂ ਬਾਅਦ ਜਿਹੜਾ ਵੀ ਤੁਹਾਡੇ ਲਈ ਸਰਪ੍ਰਾਈਜ਼ ਆ, ਉਹ ਆਪਾਂ ਦਿਖਾਉਣੇ ਆ ਤੁਹਾਨੂੰ ਆ ਕੇ। ਬਸ ਥੋੜਾ ਜਿਹਾ ਕੰਮ ਕਰ ਆਈਏ, ਕਿਉਂਕਿ ਰਿੱਕੀ ਵੀ ਆਪਦਾ ਕੰਮ ਕਰਨ ਗਏ ਨੇ ਤੇ ਆਪਾਂ ਵੀ ਆਪਦਾ ਕੰਮ ਕਰ ਆਈਏ, ਠੀਕ ਹੈ। ਥੋੜਾ ਜਿਹਾ ਕੰਮ ਆ, ਕੋਈ ਜ਼ਿਆਦਾ ਨਹੀਂ ਹੈਗਾ। ਚੁੰਨੀਆਂ ਹੀ ਫੜ ਕੇ ਲਿਆਉਣੀਆਂ ਨੇ ਤੇ ਕੁਛ ਕੁ ਚੁੰਨੀਆਂ ਡਾਈ ਵਾਲੇ ਵੀਰੇ ਨੂੰ ਫੜਾ ਕੇ ਆਉਣੀਆਂ ਨੇ। ਲੋ ਬਈ ਗਾਇਸ, ਕੰਮ ਨਿਬੇੜ ਕੇ ਆਪਾਂ ਪਹੁੰਚ ਚੁੱਕੇ ਸੀਗਾ ਦੁਬਾਰਾ ਆਪਣੀ ਬੁਟੀਕ ਦੇ ਉੱਤੇ, ਠੀਕ ਹੈ। ਜੋ ਵੀ ਤੁਹਾਨੂੰ ਮੈਂ ਸਰਪ੍ਰਾਈਜ਼ ਕਿਹਾ ਸੀ, ਜੋ ਵੀ ਸਰਪ੍ਰਾਈਜ਼ ਤੁਹਾਨੂੰ ਦੇਣਾ ਸੀਗਾ, ਵੇਟ is over, ਠੀਕ ਆ। ਉਹ ਸਰਪ੍ਰਾਈਜ਼ ਮੈਂ ਤੁਹਾਨੂੰ ਦੇ ਰਹੀ ਹਾਂ ਅੱਜ, ਦੱਸ ਰਹੀ ਹਾਂ ਵੀ ਆਪਾਂ ਇੱਕ ਤੁਹਾਡੇ ਲਈ ਬਹੁਤ ਨਿਊ ਜਿਹੀ ਚੀਜ਼ ਲੈ ਕੇ ਆਏ ਹਾਂ, ਠੀਕ ਆ। ਪਹਿਲਾਂ ਆਪਾਂ ਸੂਟ ਦਾ ਹੀ ਕੰਮ ਕਰਦੇ ਸੀ, ਬਟ ਹੁਣ ਆਪਾਂ ਤੁਹਾਡੇ ਲਈ ਪਰਾਂਦੇ ਲੈ ਕੇ ਆਏ ਹਾਂ, ਠੀਕ ਆ। ਪਰਾਂਦੇ ਆਪਾਂ ਆਪਣੇ ਹੀ ਹੱਥਾਂ ਨਾਲ ਕਸਟਮਾਈਜ਼ ਕੀਤੇ ਆ, ਤਾਂ ਤੁਸੀਂ ਵੀ ਸਾਡੇ ਤੋਂ ਕੋਈ ਵੀ ਫੋਟੋ ਭੇਜ ਕੇ ਕਸਟਮਾਈਜ਼ ਕਰਾ ਸਕਦੇ ਹੋ। ਕਿਹੜੇ ਕਿਹੜੇ ਪਰਾਂਦੇ ਆਪਾਂ ਕਸਟਮਾਈਜ਼ ਕੀਤੇ ਨੇ ਤੇ ਉਹ ਆਪਾਂ ਅੱਜ ਭੇਜ ਵੀ ਰਹੇ ਹਾਂ, ਕੋਰੀਅਰ ਕਰ ਰਹੇ ਹਾਂ। ਕਿਹੜੇ ਕਿਹੜੇ ਪਰਾਂਦੇ ਕਸਟਮਾਈਜ਼ ਕੀਤੇ ਨੇ, ਉਹ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾਉਣੀ ਆ, ਠੀਕ ਹੈ। ਇੱਥੇ ਆਪਣੇ ਟੋਟਲ ਪਰਾਂਦੇ ਪਏ ਆ, 20 ਪਰਾਂਦੇ ਸੀ ਆਪਣੇ ਰੈਡੀ ਹੋਏ, 20 ਦੇ 20 ਆਪਾਂ ਕੋਰੀਅਰ ਕਰ ਰਹੇ ਹਾਂ। ਆਪਣੇ ਕੋਲ ਹੋਰ ਵੀ ਨਵੇਂ ਪਰਾਂਦੇ ਜਿਹੜੇ ਰੈਡੀ ਹੁੰਦੇ ਆ, ਵੀਡੀਓਜ਼ ਤੁਹਾਨੂੰ ਨਾਲ ਦੀ ਨਾਲ ਮੈਂ ਸ਼ੇਅਰ ਕਰ ਦਿਆ ਕਰੂੰਗੀ। ਫਿਲਹਾਲ ਮੈਂ ਤੁਹਾਨੂੰ ਇਹ ਸਾਰੀ ਡਿਜ਼ਾਈਨਿੰਗ ਦਿਖਾ ਦਿੰਨੀ ਆ, ਠੀਕ ਹੈ। ਕਿਸੇ ਨੇ ਵੀ ਆਰਡਰ ਕਰਨਾ ਹੋਇਆ, 62831 77170 ਵਾਲੇ ਨੰਬਰ ਤੇ ਤੁਸੀਂ ਆਰਡਰ ਕਰੋਗੇ ਮੈਨੂੰ, ਠੀਕ ਹੈ। ਤੇ ਕਿੱਦਾਂ ਦਾ ਵੀ ਬਣਾ ਸਕਦੇ ਹੋ, ਆਪਦੇ ਸੂਟ ਨਾਲ ਵੀ ਬਣਾ ਸਕਦੇ ਹੋ ਤੁਸੀਂ। ਬਾਕੀ ਮੈਂ ਤੁਹਾਨੂੰ ਫੁੱਲ ਡਿਟੇਲ ਦੇ ਵਿੱਚ ਇੱਕ ਇੱਕ ਪਰਾਂਦਾ ਦਿਖਾਉਣੀ ਹੈ ਜੀ। ਹਾਂ, ਪਿੱਛੇ ਹੋ ਜਾ ਥੋੜਾ ਜਿਹਾ। ਸਹੀ ਆ ਰਹੀ ਹਾਂ ਮੈਂ?
ਹਾਂਜੀ।
ਮਤਲਬ ਬਾਹਲੀ ਦੂਰ ਵੀ ਨਾ ਲੱਗਾ, ਬਾਹਲੀ ਨੇੜੇ ਵੀ ਨਾ ਲੱਗਾ ਤੇ ਪਰਾਂਦਾ ਦਿਖੇ ਪ੍ਰੋਪਰ। ਆ ਰਹੀ ਹੈ?
ਹਾਂਜੀ।
ਸਹੀ ਹੈ? ਚੱਲ ਪਈ ਵੀਡੀਓ?
ਹਾਂਜੀ।
ਹਾਂਜੀ ਬਈ ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਹ ਪਰਾਂਦੀ ਦਿਖਾ ਰਹੀ ਹਾਂ। ਇਹਦੇ ਵਿੱਚ ਮਲਟੀ ਕਲਰ ਆਪਾਂ ਯੂਜ਼ ਕੀਤੇ ਨੇ ਜੀ। ਆਪਾਂ ਹੀ ਪਰਾਂਦੀ ਇਹ ਜਿਹੜੀ ਹੈਗੀ ਆ ਹੱਥਾਂ ਨਾਲ ਬਣਾਈ ਆ, ਠੀਕ ਹੈ। ਇਹਦੇ ਵਿੱਚ ਆਪਾਂ ਗ੍ਰੀਨ ਕਲਰ, ਠੀਕ ਹੈ, ਤੇ ਸਕਾਈ ਬਲੂ ਕਲਰ ਤੇ ਰੈੱਡ ਕਲਰ ਤੇ ਯੈਲੋ ਕਲਰ, ਤੇ ਇਹਦੇ ਵਿੱਚ ਆਪਾਂ ਬਈ ਲੇਸ ਯੂਜ਼ ਕੀਤੀ ਆ ਤੇ ਬਾਦਲਾ ਯੂਜ਼ ਕੀਤਾ ਹੋਇਆ। ਇਹਦੇ ਵਿੱਚ ਬਾਦਲਾ ਜਿਹੜਾ ਹੁੰਦਾਗਾ ਉਹ ਚੀਜ਼ ਯੂਜ਼ ਕੀਤੀ ਹੋਈ ਆ ਤੇ ਬਹੁਤ ਹੀ ਹੈਵੀ ਪਰਾਂਦਾ ਗਾ ਤੇ ਵਿੱਚ ਘੁੰਗਰੂ ਵੀ ਲਗਾਏ ਹੋਏ ਨੇ ਤੇ ਜਾਗੋ ਲਈ ਇਹ ਪਰਫੈਕਟ ਜਿਹੜਾ ਹੈਗਾ ਪਰਾਂਦਾ। ਤੁਸੀਂ ਇਹਨੂੰ ਕਿਸੇ ਵੀ ਆਊਟਫਿਟ ਨਾਲ ਸਿੰਗਲ ਕਰਾਉਣਾ, ਸਿੰਗਲ ਕਰਾ ਸਕਦੇ ਹੋ, ਇਦਾਂ ਮਲਟੀ ਕਰਵਾ ਕੇ ਲੈਣਾ ਗਾ ਤਾਂ ਮਲਟੀ ਤਿਆਰ ਕਰਵਾ ਕੇ ਲੈ ਸਕਦੇ ਹੋ, ਠੀਕ ਹੈ। ਫਸਟ ਪਰਾਂਦਾ ਆਪਣੇ ਕੋਲ ਇਹ ਰੈਡੀ ਹੋਇਆ। ਸੈਕਿੰਡ ਪਰਾਂਦਾ ਆ ਗਿਆ ਜੀ ਰੈੱਡ ਕਲਰ ਦਾ। ਬਹੁਤ ਹੀ ਹੈਵੀ ਪਰਾਂਦਾ ਤੇ ਬਹੁਤ ਹੀ ਸੋਹਣਾ ਪਰਾਂਦਾ ਗਾ, ਤੁਸੀਂ ਦੇਖ ਸਕਦੇ ਹੋ ਬਾਈ। ਇਹਦੇ ਵਿੱਚ ਆਪਾਂ ਪੱਛਮ ਯੂਜ਼ ਕੀਤੀ ਹੈ, ਧਾਗਾ ਯੂਜ਼ ਕੀਤਾ ਜਿਹੜਾ ਸ਼ਾਈਨ ਵਾਲਾ ਗਾ, ਵਿੱਚ ਵਾਈਟ ਯੂਜ਼ ਕੀਤਾ ਗਾ, ਘੁੰਗਰੂ ਯੂਜ਼ ਕੀਤੇ ਨੇ, ਪਤਾਸੇ ਯੂਜ਼ ਕੀਤੇ ਆ ਸਿਲਵਰ ਕਲਰ ਦੇ, ਠੀਕ ਆ। ਸਾਰੀ ਚੀਜ਼ ਆਪਾਂ ਆਪਦੇ ਹੱਥੀਂ ਲਿਆ ਕੇ ਇਹ ਪਰਾਂਦਾ ਗਾ ਜਿਹੜਾ ਤਿਆਰ ਕੀਤਾ ਗਾ, ਠੀਕ ਹੈ। ਇਹਦੇ ਵਿੱਚ ਤੁਸੀਂ ਇਹ ਰੈੱਡ ਕਲਰ ਆ, ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਤਿਆਰ ਕਰਵਾ ਸਕਦੇ ਹੋ। ਸੈਕਿੰਡ ਪਰਾਂਦਾ ਜਿਹੜਾ ਆਪਣੇ ਕੋਲ ਤਿਆਰ ਹੋਇਆਗਾ ਜੀ, ਉਹ ਹੋਇਆ ਸ਼ੀਸ਼ਿਆਂ ਵਾਲਾ, ਠੀਕ ਹੈ। ਮੋਰਨੀ ਤੇ ਸ਼ੀਸ਼ੇ ਲੱਗੇ ਹੋਏ ਨੇ। ਇਹਨੂੰ ਉੱਪਰੋਂ ਲੈ ਕੇ ਇੱਥੋਂ ਗੁੱਤ ਦੇ ਵਿੱਚ ਇਦਾਂ ਪਾਇਆ ਜਾਊਗਾ, ਆਹ ਨੀਚੇ ਡੋਰੀ ਦੇ ਵਿੱਚ ਹੋਊਗਾ, ਠੀਕ ਹੈ। ਇਹ ਵਾਲਾ ਪਰਾਂਦਾ ਮਿਰਰ ਪਰਾਂਦਾ ਆ ਗਿਆ। ਇਸ ਤੋਂ ਬਾਅਦ ਨੈਕਸਟ ਪਰਾਂਦਾ ਆ ਗਿਆ ਆਪਣਾ ਕੌਡੀਆਂ ਵਾਲਾ ਤੇ ਕੜਿਆਂ ਵਾਲਾ, ਠੀਕ ਹੈ। ਬਹੁਤ ਹੀ ਸੋਹਣਾ ਲੇਸ ਲਗਾ ਕੇ ਇਹ ਤਿਆਰ ਕੀਤਾ ਹੋਇਆਗਾ, ਠੀਕ ਹੈ। ਇਹਦੇ ਵਿੱਚ ਡੋਰੀ ਨਹੀਂ ਪਾਈ, ਬਲੈਕ ਡੋਰੀ ਲੈ ਕੇ ਆਪਾਂ ਇਹਨੂੰ ਉੱਪਰ ਹੈਵੀ ਲੁੱਕ ਦੇ ਸਕਦੇ ਹਾਂ ਜਦੋਂ ਵੀ ਆਪਾਂ ਇਹ ਪਰਾਂਦਾ ਪਾਉਣਾ ਹੋਊਗਾ ਜੀ। ਇਸ ਤੋਂ ਬਾਅਦ ਆ ਗਿਆ ਜੀ ਬਹੁਤ ਹੀ ਹੈਵੀ ਪਰਾਂਦਾ ਮਿਰਰ ਵਾਲਾ, ਠੀਕ ਹੈ। ਇਹ ਮਿਰਰ ਦੇ ਉੱਤੇ ਤੁਸੀਂ ਜਿਵੇਂ ਭਾਬੋ ਲਿਖਾ ਸਕਦੇ ਹੋ, ਮਾਸੀ, ਭੂਆ, ਤਾਈ, ਕੁਝ ਵੀ ਲਿਖਾ ਸਕਦੇ ਹੋ। ਮਿਰਰ ਦੇ ਉੱਪਰ ਕੁਝ ਵੀ ਲਿਖਾ ਸਕਦੇ ਹੋ ਤੁਸੀਂ, ਠੀਕ ਹੈ। ਬਹੁਤ ਹੀ ਹੈਵੀ ਪਰਾਂਦਾ ਆਪਾਂ ਤਿਆਰ ਕੀਤਾ, ਕਸਟਮਾਈਜ਼ ਕੀਤਾ ਗਾ।
ਇਸ ਤੋਂ ਬਾਅਦ ਆਪਣੇ ਕੋਲ ਇੱਕ ਹੋਰ ਮਲਟੀ ਪਰਾਂਦਾ ਆ ਗਿਆ, ਇਹਦੇ ਵਿੱਚ ਵੀ ਬਾਦਲਾ ਯੂਜ਼ ਕੀਤਾ ਹੋਇਆ ਹੈਗਾ, ਠੀਕ ਆ। ਬਹੁਤ ਸੋਹਣਾ ਤੇ ਹੈਵੀ ਪਰਾਂਦਾ ਹੈਗਾ। ਇਹ ਵਾਲਾ ਆਪਾਂ ਤਿੰਨ ਲੜੀਆਂ ਅਲੱਗ-ਅਲੱਗ ਕਲਰ ਦੇ ਵਿੱਚ ਤਿਆਰ ਕੀਤੀਆਂ। ਇੱਕੋ ਕਲਰ 'ਚ ਵੀ ਕਰਾ ਸਕਦੇ ਹੋ, ਅਲੱਗ-ਅਲੱਗ ਕਲਰ 'ਚ ਵੀ ਕਰਵਾ ਸਕਦੇ ਹੋ, ਤੁਹਾਡੀ ਚੋਇਸ ਹੈ ਜੀ, ਜਿੱਦਾਂ ਵੀ ਤੁਸੀਂ ਕਰਵਾਉਣਾ ਚਾਹੋ। Then ਇਸ ਤੋਂ ਬਾਅਦ ਆਪਣੇ ਕੋਲ ਬੋਟਲ ਗ੍ਰੀਨ ਆ ਗਿਆ ਜੀ, ਠੀਕ ਹੈ। ਇਹ ਵੀ ਬਹੁਤ ਸੋਹਣਾ ਯੂਨੀਕ ਜਿਹਾ ਪਰਾਂਦਾ ਗਾ, ਪਾਇਆ ਵੀ ਬੜਾ ਸੋਹਣਾ ਲੱਗਦਾ ਗਾ। ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਲੱਡੂ ਪਰਾਂਦਾ, ਠੀਕ ਆ, ਹਲਕੀ ਤੇ ਛੋਟੀ। ਕਈ ਵਾਰ ਆਪਾਂ ਨੂੰ ਹੁੰਦਾ ਵੀ ਸਿੰਪਲ ਸੋਬਰ ਜਿਹੀ ਪਰਾਂਦੀ ਹੋਵੇ, ਹਲਕੀ ਤੇ ਛੋਟੀ। ਇਸ ਤੋਂ ਬਾਅਦ ਆਪਣੇ ਕੋਲ ਫਿਰ ਲੱਡੂ ਪਰਾਂਦਾ ਆ ਗਿਆ, ਜਿਹੜਾ ਨੀਚੇ ਆਪਾਂ ਲਾਈਟ ਯੈਲੋ ਕਲਰ ਦੇ ਤੇ ਮਲਟੀ ਕਲਰ ਦੇ ਪਤਾਸੇ ਯੂਜ਼ ਕਰਕੇ, ਰੇਸ਼ਮ ਯੂਜ਼ ਕਰਕੇ ਤਿਆਰ ਕੀਤਾ ਹੋਇਆ ਹੈਗਾ। ਇਸੇ ਵਿੱਚ ਹੀ ਆਪਾਂ ਲੱਡੂ ਪਰਾਂਦਾ ਜਿਹੜਾ ਹੈਗਾ ਗਾ ਇੱਕ ਮਜੈਂਟਾ ਕਲਰ ਦੇ ਵਿੱਚ ਤਿਆਰ ਕੀਤਾ ਗਾ, ਅਲੱਗ-ਅਲੱਗ ਕਲਰ ਪਾ ਕੇ, ਦੇਖ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਪੀਚ ਕਲਰ ਦੇ ਵਿੱਚ ਆ ਗਿਆ ਜੀ, ਮਿਰਰ ਲੱਗ ਕੇ ਬਹੁਤ ਸੋਹਣੀ ਪਰਾਂਦੀ ਤਿਆਰ ਹੋਈ ਆ। ਇਸ ਤੋਂ ਬਾਅਦ ਬਹੁਤ ਹੈਵੀ ਪਰਾਂਦਾ, ਦੇਖੋ ਕੌਡੀਆਂ ਤੇ ਮਿਰਰ, ਸਕੁਏਅਰ ਮਿਰਰ ਇਹਦੇ ਵਿੱਚ ਯੂਜ਼ ਕੀਤਾ ਗਾ। ਪੂਰਾ ਹੈਵੀ ਪਰਾਂਦਾ, ਵਿੱਚ ਬਾਦਲਾ ਯੂਜ਼ ਕੀਤਾ ਹੋਇਆ ਗਾ, ਠੀਕ ਆ, ਜਿਹਦੇ ਕਰਕੇ ਇਹ ਸ਼ਾਈਨ ਕਰਦਾ ਜਿਹੜਾ ਹੈਗਾ ਪਰਾਂਦਾ। ਇਸ ਤੋਂ ਬਾਅਦ ਆਹ ਵਾਲਾ ਆ ਗਿਆ ਜੀ, ਇਹ ਵੀ ਮਿਰਰ ਹੈ, ਠੀਕ ਹੈ, ਘੁੰਗਰੂ ਲੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ। ਬਾਜ਼ਾਰ ਦੇ ਵਿੱਚ ਇਦਾਂ ਦੇ ਪਰਾਂਦੇ ਨਹੀਂ ਮਿਲਦੇ ਕਿਉਂਕਿ ਇਹ ਕਸਟਮਾਈਜ਼ ਹੀ ਕਰਨੇ ਪੈਂਦੇ ਆ। ਨੈਕਸਟ ਆਪਣੇ ਕੋਲ ਆ ਗਿਆ ਜੀ ਕੌਡੀਆਂ ਵਾਲਾ, ਹਾਰਟ ਵਾਲਾ, ਜਿਹੜਾ ਗੁੱਤ ਦੇ ਵਿੱਚ ਲਗਾਈ ਜਾਂਦੀ ਹੈ ਪਰਾਂਦੀ। ਪ੍ਰੋਪਰ ਗੁੱਤ, ਜਦੋਂ ਆਪਾਂ ਕੋਈ ਵੀ ਹੇਅਰ ਸਟਾਈਲ ਕਰਵਾਉਣੇ ਆ, ਪ੍ਰੋਪਰ ਗੁੱਤ ਦੇ ਵਿੱਚ ਲੱਗ ਕੇ ਆਹ ਚੀਜ਼ ਪਿੱਛੇ ਪਰਾਂਦੀ ਆ ਗੁੱਤ ਦੇ ਨੀਚੇ ਰਹਿ ਜਾਂਦੀ ਹੈ। ਨੈਕਸਟ ਆ ਗਿਆ ਆਪਣੇ ਕੋਲ ਯੈਲੋ ਕਲਰ ਦੇ ਵਿੱਚ, ਠੀਕ ਹੈ। ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਮਲਟੀ ਕਲਰ ਦੇ ਵਿੱਚ। ਇਸ ਤੋਂ ਬਾਅਦ ਆ ਗਿਆ ਆਪਣੇ ਕੋਲ ਬਲੈਕ। ਬਲੈਕ ਪਰਾਂਦਾ ਬਹੁਤ ਪਸੰਦ ਕੀਤਾ ਜਾਂਦਾ, ਠੀਕ ਹੈ। ਇਸ ਤੋਂ ਬਾਅਦ ਆ ਗਿਆ ਆਪਣੇ ਕੋਲ ਰੈੱਡ ਤੇ ਪਿੰਕ, ਤਿੰਨ ਚਾਰ ਕਲਰ ਪਾ ਕੇ ਇਹ ਪਰਾਂਦੀ ਜਿਹੜੀ ਹੈਗੀ ਆ ਤਿਆਰ ਕੀਤੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਦੋ ਪਰਾਂਦੇ ਆਪਣੇ ਆਹ ਵਾਲੇ ਨੇ ਜੀ, ਪਿਸਤਾ ਕਲਰ, ਬਹੁਤ ਹੀ ਜ਼ਿਆਦਾ ਸੋਹਣੀ ਪਰਾਂਦੀ ਆ, ਤੇ ਇੱਕ ਆ ਗਿਆ ਮਜੈਂਟਾ ਕਲਰ, ਬਹੁਤ ਪਿਆਰੀ ਜਿਹੀ ਪਰਾਂਦੀ ਆ, ਬਹੁਤ ਹੈਵੀ ਪਰਾਂਦੀਆਂ ਨੇ, ਠੀਕ ਹੈ। ਕਿਸੇ ਨੇ ਵੀ ਇਹ ਵਾਲੀਆਂ ਪਰਾਂਦੀਆਂ ਜਿਹੜੀਆਂ ਤੁਸੀਂ ਲੈਣੀਆਂ ਹੋਣਗੀਆਂ, ਕਿਸੇ ਨੇ ਵੀ ਬਾਏ ਕਰਨੀਆਂ ਤਾਂ ਤੁਸੀਂ ਕਰ ਸਕਦੇ ਹੋ, ਠੀਕ ਹੈ। ਕੰਟੈਕਟ ਨੰਬਰ ਮੈਂ ਤੁਹਾਨੂੰ ਦਿੱਤਾ ਹੋਇਆ ਹੈਗਾ, ਕੰਟੈਕਟ ਨੰਬਰ ਮੈਂ ਤੁਹਾਨੂੰ ਦਿੱਤਾ ਹੋਇਆ ਹੈਗਾ, ਠੀਕ ਆ। ਉਹ ਵਾਲੇ ਕੰਟੈਕਟ ਨੰਬਰ ਦੇ ਉੱਤੇ ਤੁਸੀਂ 6283177170, ਉਹਦੇ ਉੱਤੇ ਸਕਰੀਨਸ਼ਾਟ ਭੇਜਣਾ ਪਰਾਂਦੀ ਦਾ। ਜੇ ਤੁਹਾਡੇ ਕੋਲ ਵੀ ਕੋਈ ਪਰਾਂਦੀ ਹੈਗੀ ਆ, ਤੁਸੀਂ ਉਹਦੇ ਨਾਲ ਦੀ ਬਣਾਉਣਾ ਚਾਹੁੰਦੇ ਹੋ, ਕਸਟਮਾਈਜ਼ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਫੋਟੋ ਭੇਜੋ, ਪੈਸੇ ਪੁੱਛੋ, then ਇਸ ਤੋਂ ਬਾਅਦ ਪੇਮੈਂਟ ਐਡਵਾਂਸ, then ਫਿਰ ਪਰਾਂਦੀ ਰੈਡੀ, ਫਿਰ ਡਿਸਪੈਚ, ਠੀਕ ਹੈ ਜੀ। ਵਿਦਇਨ 7 ਡੇਜ਼ ਦੇ ਵਿੱਚ ਤੁਹਾਡੇ ਕੋਲ ਆਰਡਰ ਤੁਹਾਡਾ ਪਹੁੰਚ ਜੂਗਾ ਜੀ। ਲਓ ਬਈ ਗਾਇਸ, ਚੱਕ ਲੈ, ਨੀਂਦ ਆਈ ਜਾਂਦੀ ਹੈ, ਸੌਂ ਜਾ ਸੌਂ ਜਾ, ਦਿਨ ਹੀ ਨੀਂਦਾਂ ਵਾਲੇ ਹੋ ਗਏ ਯਾਰ।
ਲੋ ਬਈ, ਹੁਣ ਆਪਾਂ ਕਰ ਰਹੇ ਹਾਂ ਪੈਕ ਪਰਾਂਦੇ। 2 ਘੰਟੇ ਸੌਣਾ ਚਾਹੀਦਾ। ਇੱਥੇ ਨਾ ਬੈੱਡ ਲਵਾ ਲੈਣੇ ਆ, ਸਕੂਟਰ ਕੱਢਦੇ ਆ ਬਾਹਰ। 2 ਘੰਟੇ ਦਿਨੇ ਸੋਇਆ ਕਰਾਂਗੇ। ਆ ਜੋਤੀ ਦਾ ਸੂਟ ਆ ਤੇ ਆ ਹੁਣ ਪਰਾਂਦੇ ਆਪਾਂ ਪੈਕ ਕਰਨ ਲੱਗੇ ਆ। ਕੱਲਾ ਕੱਲਾ ਕਰਕੇ ਆਪਾਂ ਪੈਕ ਕਰਾਂਗੇ, ਹੈਨਾ? ਸਿੰਗਲ ਸਿੰਗਲ ਕਰਕੇ, ਪੈਕਿੰਗ ਕਰਕੇ, ਲਿਫਾਫਿਆਂ ਦੇ ਵਿੱਚ ਪੈਕ ਕਰਕੇ ਫਿਰ ਆਪਾਂ ਭੇਜਦੇ ਹਾਂ। ਓ ਬਈ, ਪੈਕ ਕਰਤੇ ਆਪਾਂ ਸਾਰੇ ਪਰਾਂਦੇ, ਠੀਕ ਹੈ। ਤਿੰਨ ਪੰਜ ਛੇ ਲਿਫਾਫਿਆਂ ਦੇ ਵਿੱਚ ਪੈਕ ਹੋ ਗਏ ਆ। ਇਹ ਹੁਣ ਆਪਾਂ ਕਰਨੇ ਨੇ ਕੋਰੀਅਰ ਬਈ। ਕੋਰੀਅਰ ਕਰਕੇ ਫਿਰ ਇਹ ਤੋਂ ਬਾਅਦ ਆਪਾਂ ਹੋਰ ਪਰਾਂਦੇ ਬਣਾਵਾਂਗੇ। ਬਾਕੀ ਤੁਹਾਡੇ ਆਰਡਰ ਹੋਏ ਤਾਂ ਆਪਾਂ ਆਰਡਰ ਤੇ ਵੀ ਬਣਾਵਾਂਗੇ ਬਈ, ਠੀਕ ਹੈ ਜੀ। ਤੇ ਬਾਕੀ ਤੁਸੀਂ ਸਾਰਿਆਂ ਦੇ ਸਵਾਲ ਹੁੰਦੇ ਆ, ਸਮਰ ਆ ਗਈ ਦੀਦੀ, ਸਮਰ ਦੇ ਕੱਪੜੇ, ਸਮਰ ਦੇ ਕੱਪੜੇ। ਸਮਰ ਦੇ ਸੂਟ ਆਪਣੇ ਕੋਲ ਕਾਫੀ ਸਾਰੇ ਰੈਡੀ ਹੋ ਗਏ ਆ, ਠੀਕ ਆ। ਤੁਹਾਨੂੰ ਸਾਰਿਆਂ ਨੂੰ ਨਵੇਂ ਨਵੇਂ ਡਿਜ਼ਾਈਨ ਮਿਲ ਜਾਣਗੇ, ਟੈਨਸ਼ਨ ਨਾ ਲਓ, ਠੀਕ ਹੈ। ਸਾਰਿਆਂ ਨੂੰ ਨਵੇਂ ਨਵੇਂ ਡਿਜ਼ਾਈਨ ਮਿਲ ਜਾਣਗੇ। ਜਿਵੇਂ ਆਹ ਵੀ ਆਪਣਾ ਸਮਰ ਵਾਲਾ ਸੂਟ ਸੀਗਾ, ਜਿਹੜੇ ਸਾਰੇ ਸੂਟ ਇਹ ਆਪਣੇ ਸੇਲ ਹੋ ਗਿਆ, ਹਨਾ ਵੀਰਪਾਲ ਓਏ? ਇਹ ਤਾਂ ਸਾਰੇ ਸੇਲ ਹੋ ਗਿਆ। ਤੇ ਆਹ ਵੀ ਸੂਟ ਸਮਰ ਦਾ ਰੈਡੀ ਹੋਇਆ, ਜਲਦੀ ਫੋਟੋ ਵੀਡੀਓਜ਼ ਤੁਹਾਡੇ ਸਾਹਮਣੇ ਆ ਜਾਣਗੀਆਂ। ਤੇ ਇੱਕ ਸੂਟ ਹੋਰ ਆ ਜਿਹੜਾ ਮੈਂ ਸ਼ਾਇਦ ਕੱਲ੍ਹ ਨੂੰ ਸ਼ੂਟ ਕਰੂੰ ਜਾਂ ਪਰਸੋਂ, ਕਿਉਂਕਿ ਕੱਲ੍ਹ ਦਾ ਦਿਨ ਵਿਆਹ ਹੈਗਾ। ਇਸ ਤੋਂ ਬਾਅਦ ਵਿਆਹ ਖਤਮ ਹੋ ਜਾਊਗਾ ਤਾਂ ਇਸ ਤੋਂ ਬਾਅਦ ਆਪਾਂ ਸੂਟਾਂ ਦੇ ਸ਼ੂਟ ਹੀ ਕਰਨੇ ਆ, ਠੀਕ ਹੈ। ਇਸ ਤੋਂ ਬਾਅਦ ਆਪਣੇ ਕੋਲ ਕੋਈ ਟਾਈਮ ਨਹੀਂ ਵਿਹਲੇ ਰਹਿਣ ਦਾ ਜਾਂ ਕੋਈ ਹੋਰ ਕੰਮ ਕਰਨ ਦਾ। ਸ਼ੂਟ ਹੀ ਕੱਢਣੇ ਨੇ ਆਪਾਂ ਸਾਰੇ ਜਿੰਨੇ ਵੀ ਹੈਗੇ, ਠੀਕ ਹੈ ਜੀ। ਲਓ ਬਈ, ਰਿੱਕੀ ਸਰ ਜੀ ਆ ਗਏ ਵਾਪਸ ਬੁਟੀਕ ਤੇ। ਸ਼ੁਕਰ ਆ ਤੁਸੀਂ ਬੁਟੀਕ ਤੇ ਆਏ। ਹੁਣ ਆਪਾਂ ਚੱਲਦੇ ਆ ਘਰੇ, ਠੀਕ ਹੈ। ਜੁਝਾਰ ਦੇ ਮੈਂ ਕੱਪੜੇ ਚੇਂਜ ਕਰਤੇ, ਬਾਹਲੇ ਗੰਦੇ ਕਰ ਲਏ ਸੀਗੇ ਇਹਨੇ। ਹੁਣ ਆਪਾਂ ਘਰੇ ਜਾਂਦੇ ਆ, ਘਰੇ ਜਾ ਕੇ ਫਿਰ ਇਸ ਤੋਂ ਬਾਅਦ ਰਿੱਕੀ ਨੇ ਜਾਣਾ ਅੱਜ ਜਾਗੋ ਤੇ। ਤਿਆਰ ਹੋ ਕੇ ਨਵਾਂ ਕੁੜਤਾ ਪਜਾਮਾ ਬਣਾਇਆ, ਆਊਟਫਿਟ ਜ਼ਰੂਰ ਚੈੱਕ ਕਰਾਂਗੇ ਆਪਾਂ। ਤੇ ਇਸ ਤੋਂ ਬਾਅਦ ਹਾਂ, ਅੱਜ ਤਾਂ ਪਾ ਕੇ ਵੀ ਨਹੀਂ ਦੇਖਿਆ।
ਪਾ ਕੇ ਵੀ ਨਹੀਂ ਦੇਖਿਆ, ਕੀ ਪਤਾ ਕਿਹੋ ਜਿਹਾ ਹੋਊ।
ਚਲੋ ਘਰੇ ਜਾ ਕੇ ਟਰਾਈ ਕਰ ਲਿਓ, ਦੇਖਿਓ ਵੀ ਕੀ ਚੀਜ਼ ਆ। ਚਲੋ ਚਲੀਏ, ਘਰੇ ਚੱਲਦੇ ਆ ਪਹਿਲਾਂ। ਲੋ ਬਈ ਗਾਈਜ਼, ਪਹੁੰਚ ਗਏ ਘਰੇ ਤੇ ਰਿੱਕੀ ਦਾ ਆਹ ਕੁੜਤਾ ਪਜਾਮਾ ਆ ਗਿਆ ਸਟਿਚ ਹੋ ਕੇ, ਗ੍ਰੇ ਕਲਰ ਦਾ ਨਾ ਰਿੱਕੀ? ਤੇ ਪੱਗ ਰਿੱਕੀ ਬੰਨਣੀ, ਰਿੱਕੀ ਨੇ ਬੰਨਣੀ ਆ ਆਹ। ਤੇ ਦੇਖਦੇ ਆ ਫਿਰ ਪ੍ਰੋਪਰ ਫਾਈਨਲ ਲੁੱਕ, ਠੀਕ ਆ। ਪਹਿਲਾਂ ਇਹਨਾਂ ਨੂੰ ਤਿਆਰ ਹੋਣ ਦਿਓ। ਲੋ ਬਈ, ਰਣਵਿੰਦਰ ਸਿੰਘ ਜੀ ਹੋ ਗਏ ਰੈਡੀ। ਇੱਧਰ ਦਿਖਾਓ ਕਿਰਾ। ਲੋ ਬਈ ਗਾਇਸ, ਦੇਖਾ ਰਿੱਕੀ, ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਸੋਹਣਾ, ਬਹੁਤ ਸੋਹਣਾ ਕੰਟਰਾਸਟ ਬਣਿਆ ਰਿੱਕੀ। ਬਹੁਤ ਸੋਹਣੇ ਲੱਗ ਰਹੇ ਹੋ, ਵਧੀਆ ਲੱਗ ਰਹੇ ਹੋ। ਬਾਹਰ ਜਾ ਕੇ ਦਿਖਾਓ, ਨਾਲੇ ਵੀਡੀਓ ਬਣਾਵਾਂ ਤੁਹਾਡੀ। ਲਓ ਵੀ, ਰਿੱਕੀ ਦੀ ਘੜੀ ਵੀ ਲੱਭ ਗਈ। ਲਓ।
ਫੋਨ ਦੀ ਆਦਤ ਲਾਉਣੀ, ਰੀਝਾ ਲਾਇਆ।
ਕੋਈ ਨਾ।
ਓਡਾ ਬੈਟ ਨਹੀਂ, ਬੈਟ ਉਦੋਂ ਵੱਡਾ। ਹਾਂ, ਕਹਿੰਦਾ ਮੈਂ ਚੱਕਣੀ ਐ। ਹਾਂਜੀ ਸਰਦਾਰ ਸਾਹਿਬ, ਚੱਲੀਏ।
ਰੀਝਾਂ ਧੱਕੀ ਕਰ ਗਿਆ ਯਾਰ।
ਕੀ ਕਹਿੰਦਾ ਵੀਰਾ, ਭੁੱਲ ਗਿਆ?
ਯਾਰ ਹੋਰ ਯਾਰ।
ਉਹ ਉਧਰ ਖੇਡੀ ਜਾਂਦਾ।
ਮੇਰੇ ਲੋਅਰ ਚ ਪੈਸੇ ਕੱਢ ਲੈ।
ਇਹ ਵੀ ਹਮ ਕरें ਅਬ।
ਲੈ ਲਿਆ ਯਾਰ, ਮੈਂ ਪਾਣੀ ਪੀ ਲਿਆ।
ਵਿਆਹ ਇਹਨਾਂ ਨੇ ਜਾਣਾ ਹੁੰਦਾ, ਕੰਮ ਸਾਰੇ ਮੈਂ ਕਰਨੇ ਹੁੰਦੇ। ਵੈਸੇ ਸਾਰਿਆਂ ਨਾਲ ਹੀ ਐ ਹੁੰਦਾ, ਫਰਜ਼ ਵੀ ਆਪਣਾ ਕੰਮ ਕਰਨ ਦਾ। ਲਓ ਬਈ, ਹੁਣ ਜੁਝਾਰ ਉਧਰ ਖੇਡੀ ਜਾਂਦਾ, ਆਪਾਂ ਰਿੱਕੀ ਨੂੰ ਤੋਰ ਦਈਏ ਜਾਗੋ ਤੇ। ਠੀਕ ਹੈ, ਜਾਗੋ ਤੇ ਚੱਲ ਜੂ ਰਿੱਕੀ, ਫਿਰ ਆਪਾਂ ਵੀ ਆਪਦਾ ਕੰਮ ਧੰਦਾ ਨਿਬੇੜ ਦਈਏ। ਉਧਰੋਂ ਸੀਟੀਆਂ ਮਾਰਦਾ ਫਿਰਦਾ, ਸੁਖਲੀਨ ਨਾਲ ਖੇਡੀ ਜਾਂਦਾ। ਹਲੋ ਚੀਕੂ। ਚਲੇ ਪਰਦੇਸ ਪਿਆ ਜੀ।
ਉਹ ਦਾੜ੍ਹੀ ਵਾਲਾ ਨਹੀਂ ਆਇਆ ਮੁੜ ਕੇ ਆਖੇਗੀ।
ਦਾੜ੍ਹੀ ਵਾਲਾ ਨਹੀਂ ਆਇਆ ਮੁੜ ਕੇ ਆਖੇਗੀ।
ਉਹ ਦਾੜ੍ਹੀ ਵਾਲਾ ਨਹੀਂ ਆਇਆ ਮੁੜ ਕੇ ਆਖੇਗੀ।
ਦਾੜ੍ਹੀ ਵਾਲਾ ਨਹੀਂ ਆਇਆ ਮੁੜ ਕੇ ਆਖੇਗੀ।
ਅੱਛਾ ਦੇਖ ਲਓ, ਹੁਣ ਇਹ ਵੀ ਖੁਸ਼ ਹੋ ਗਏ। ਕਿੰਨਾ ਹੋ ਗਿਆ? 1500, 2100 ਆਪਾਂ ਪੂਰਾ ਕਰਕੇ ਹੀ ਰਹਿਣਾ। ਆਹ ਨਾਲ ਦਾ ਵੀ ਖੜਾ, ਦੇਖ ਕਿੰਨਾ ਸੋਹਣਾ ਲੱਗਦਾ। ਉਹ ਸੋਹਣੀ ਸ਼ਰਟ ਵਾਲਿਆ ਵੇ ਸੋਹਣੀ ਪੈਂਟ ਵਾਲਿਆ।
ਪੈਂਟ ਵਾਲਿਆ ਵੇ ਸੋਹਣੀ ਪੈਂਟ ਵਾਲਿਆ।
ਸੋਹਣੀ ਸ਼ਰਟ ਵਾਲਿਆ ਵੇ ਸੋਹਣੀ ਪੈਂਟ ਵਾਲਿਆ।
ਪੈਂਟ ਵਾਲਿਆ ਵੇ ਸੋਹਣੀ ਪੈਂਟ ਵਾਲਿਆ।
ਹਾਏ ਤੇਰੇ ਪਿੱਛੇ ਭੱਜੀ ਆਵਾਂ ਕਿਹੜਾ ਸੈਂਟ ਲਾ ਲਿਆ।
ਤੇਰੇ ਪਿੱਛੇ ਭੱਜੀ ਆਵਾਂ ਕਿਹੜਾ ਸੈਂਟ ਲਾ ਲਿਆ ਵੇ।
ਵੇ ਤੇਰੇ ਪਿੱਛੇ ਭੱਜੀ ਆਵਾਂ ਕਿਹੜਾ ਸੈਂਟ ਲਾ ਲਿਆ।
ਪਿੱਛੇ ਭੱਜੀ ਆਵਾਂ ਕਿਹੜਾ ਸੈਂਟ ਲਾ ਲਿਆ।
ਵੇ ਤੇਰੇ ਪਿੱਛੇ ਭੱਜੀ ਪਿੱਛੇ ਭੱਜੀ ਪਿੱਛੇ ਭੱਜੀ ਆਵਾਂ ਕਿਹੜਾ ਸੈਂਟ ਲਾ ਲਿਆ।
ਉਹ ਮੈਂ ਨਹੀਂ ਕਹਿੰਦਾ, ਤੂੰ ਨਹੀਂ ਕਹਿੰਦਾ, ਜੱਗ ਸਾਰਾ ਏ ਕਹਿੰਦਾ।
ਮੈਂ ਨਹੀਂ ਕਹਿੰਦਾ, ਉਹ ਨਹੀਂ ਕਹਿੰਦਾ, ਜੱਗ ਸਾਰਾ ਇਹ ਕਹਿੰਦਾ।
ਮੈਂ ਨਹੀਂ ਕਹਿੰਦਾ, ਤੂੰ ਨਹੀਂ ਕਹਿੰਦਾ, ਜੱਗ ਸਾਰਾ ਏ ਕਹਿੰਦਾ।
ਆ ਭਾਜੀ ਨੂੰ ਬੁਲਾ ਦਿਓ ਮਾੜਾ ਜਿਹਾ, ਕੱਦ ਛੋਟਾ, ਮਾੜਾ ਜਿਹਾ ਨਿਗਾਹ ਪੈ ਜਾਂਦੇ। ਹਾਂਜੀ, ਧਿਆਨ ਨਾਲ ਸੁਣਿਓ, ਫੇਰ ਆ ਗਈ ਤੁਹਾਡੇ ਤੇ। ਪੈਸੇ ਦੇਣੇ ਨਾ ਦੇਣੇ ਤੁਹਾਡੀ ਮਰਜ਼ੀ, ਠੀਕ ਹੈ।
ਉਹ ਮੈਂ ਨਹੀਂ ਕਹਿੰਦਾ, ਤੂੰ ਨਹੀਂ ਕਹਿੰਦਾ, ਜੱਗ ਸਾਰਾ ਹੈ ਕਹਿੰਦਾ।
ਉਹ ਮੈਂ ਨਹੀਂ ਕਹਿੰਦਾ, ਤੂੰ ਨਹੀਂ ਕਹਿੰਦਾ, ਜੱਗ ਸਾਰਾ ਇਹ ਕਹਿੰਦਾ।
ਕੀ ਕਹਿੰਦਾ? ਬਾਈ ਦੀਆਂ ਮੁੱਛਾਂ ਦਾ ਰੋਅਬ ਬੜਾ ਹੀ ਪੈਂਦਾ, ਬਾਈ ਦੀਆਂ ਮੁੱਛਾਂ ਦਾ।
ਓ ਰੋਅਬ ਬੜਾ ਹੀ ਪੈਂਦਾ ਤੇਰੀਆਂ ਮੁੱਛਾਂ ਦਾ।
ਰੋਅਬ ਬੜਾ ਹੀ ਪੈਂਦਾ ਤੇਰੀਆਂ ਮੁੱਛਾਂ ਦਾ।
ਓ ਰੋਅਬ ਬੜਾ ਹੀ ਪੈਂਦਾ ਤੇਰੀਆਂ ਮੁੱਛਾਂ ਦਾ।
ਬੜਾ ਹੀ ਪੈਂਦਾ ਤੇਰੀਆਂ ਮੁੱਛਾਂ ਦਾ।
ਓ ਰੋਅਬ ਬੜਾ ਹੀ ਪੈਂਦਾ ਤੇਰੀਆਂ ਮੁੱਛਾਂ ਦਾ।
ਭਾਈ ਬਣਿਆ ਬਾਜ ਨਾ ਪਿੱਪਲ ਸੋਂਦੇ ਬੰਗਾ ਬਾਜ ਕਲਾਈਆਂ।
ਉਹ ਬਣਿਆ ਬਾਈ ਨਾ ਪਿੱਪਲ ਸੋਂਦੇ ਬੰਗਾ ਬਾਜ ਕਲਾਈਆਂ।
ਬਣਿਆ ਬਾਜ ਨਾ ਪਿੱਪਲ ਸੋਂਦੇ ਬੰਗਾ ਬਾਜ ਕਲਾਈਆਂ।
ਉਹ ਸੱਗੀ ਫੁੱਲ ਸਿਰਾਂ ਤੇ ਸੋਂਦੇ ਪੈਰੀਂ ਝਾਂਜਰਾਂ ਪਾਈਆਂ।
ਕੀ ਫੁੱਲ ਸਿਰਾਂ ਤੇ ਸੋਂਦੇ ਪੈਰੀਂ ਝਾਂਜਰਾਂ ਪਾਈਆਂ।
ਆ ਮਾਮੀ ਵਰਗਿਆਂ ਲਈ ਹੋ ਗਿਆ। ਹਾਏ ਸੂਬੇਦਾਰਨੀਆਂ ਬਣ ਕੇ ਮੇਲਣ ਆਈਆਂ ਸੂਬੇਦਾਰਨੀਆਂ।
ਮੇਲਣ ਆਈਆਂ ਸੂਬੇਦਾਰਨੀਆਂ।
ਉਹ ਬਣ ਕੇ ਮੇਲਣ ਆਈਆਂ ਸੂਬੇ।
ਬਾਬਾ ਜੇ ਤੇਰੇ ਕੋਲੀ ਕੰਗੇ ਬਾਬਾ ਜੇ ਆਪ ਬਣਾਈਏ ਬਈ, ਜੇ ਬੋਲੀ ਦਾ ਪਤਾ ਜੇ ਲੱਗ ਜੇ, ਜੇ ਬੋਲੀ ਦਾ ਪਤਾ ਜੇ ਲੱਗ ਜੇ, ਥਾਣੇ ਰਪਟ ਕਰਾਈਏ ਤੁਹਾਡੇ ਵਰਗੀਆਂ ਨੂੰ ਵਿੱਚ ਚੰਡੀਗੜ੍ਹ ਆਈਏ, ਤੇਰੇ ਵਰਗੀਆਂ ਨੂੰ ਵਿੱਚ ਚੰਡੀਗੜ੍ਹ ਆਈਏ, ਤੁਹਾਡੇ ਵਰਗੀਆਂ ਨੂੰ ਆਈ ਨਾਨਕੇ ਬੱਚਾ ਨੂੰ ਪਾਈਏ ਸੰਗਣੀਆਂ ਕੀ ਹੋਵੇਗੀ, ਲੈ ਕੇ ਮੇਰੇ ਨਾਲ ਪੰਗੇ ਨੀ ਕੀ ਹੋਵੇਗੀ, ਲੈ ਕੇ ਮੇਰੇ ਨਾਲ ਪੰਗੇ ਨੀ ਕੀ ਹੋਵੇਗੀ।
ਦੇਖਦੇ ਪਟੋਰੀਆਂ ਲੱਤਾਂ ਗੋਰੀਆਂ, ਮੁੰਡੇ ਦੇਖਦੇ ਪਟੋਰੀਆਂ ਲੱਤਾਂ ਗੋਰੀਆਂ।
ਕੋਈ ਨੀ, ਪਾ ਲਓ, ਪਾ ਲਓ। ਮੰਜੀ ਬੈਣ ਪੁਰਾਣਾ ਬਿਜਲੀ ਦਿੱਤੀ ਕੁੱਤਰੀ ਨੀ ਇੱਕ ਤੇਰੀ ਅੜਪਲਣੀ ਲੈਣ ਦੇ ਨੂੰ ਕੁਛ ਵੀ ਨੀ, ਇੱਕ ਤੇਰੀ ਅੜਪਲਣੀ ਲੈਣ ਦੇ ਨੂੰ ਕੁਛ ਵੀ ਨੀ, ਇੱਕ ਤੇਰੀ ਅੜਪਲਣੀ ਲੈਣ ਦੇ ਨੂੰ।
ਲੋ ਬਈ ਗਾਇਸ, ਰਿੱਕੀ ਆ ਗਏ ਜਾਗੋ ਤੋਂ ਵਾਪਸ। ਜਾਗੋ ਬਹੁਤ ਵਧੀਆ ਸੀ, ਤੁਹਾਨੂੰ ਵੀ ਸਾਰਿਆਂ ਨੂੰ ਬੋਲੀਆਂ ਸੁਣਾਈਆਂ, ਠੀਕ ਆ। ਥੋੜ੍ਹਾ ਜਿਹਾ ਜਿੰਨਾ ਕੁ ਉਹਨਾਂ ਤੋਂ ਵਲੌਗ ਬਣਿਆ, ਉਨਾ ਕੁ ਤੁਹਾਨੂੰ ਵੀ ਦਿਖਾਇਆ। ਕੱਲ੍ਹ ਨੂੰ ਹੈਗਾ ਗਾ ਵਿਆਹ ਤੇ ਆਪਾਂ ਵਿਆਹ ਤੇ ਜਾਵਾਂਗੇ। ਮੈਂ ਵੀ ਜਾਣਾ ਗਾ, ਰਿੱਕੀ ਨੇ ਵੀ ਜਾਣਾ ਤੇ ਜੁਝਾਰ ਸਿੰਘ ਜੀ ਵੀ ਜਾਣਗੇ। ਜ਼ਰੂਰ ਬਣੇ ਰਹੋ ਆਪਣੇ ਵਲੌਗਸ ਦੇ ਨਾਲ, ਠੀਕ ਹੈ, ਕਿਉਂਕਿ ਜਿਹੜੀ ਆਊਟਫਿਟ ਮੈਂ ਵਿਆਹ ਤੇ ਪਾਉਣੀ ਆ, ਉਹ ਆਪਾਂ ਹੁਣ ਨਵੀਂ ਰੈਡੀ ਕੀਤੀ ਆ। ਕਿੱਦਾਂ ਦਾ ਮੇਕਅਪ ਹੋਊ, ਕਿੱਦਾਂ ਦੀ ਆਊਟਫਿਟ ਹੋਊ, ਸਾਰਾ ਆਪਾਂ ਵਿਆਹ ਤੇ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਤੇ ਇਹ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਊ। ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਦੱਸਿਓ ਵੀ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ।